ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ, ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਹੈ ਕਿ ਘਰ ਵਿੱਚ ਜੋਤ ਜਗਾਉਣੀ ਚਾਹੀਦੀ ਹੈ ਜਾਂ ਨਹੀਂ ਜਗਾਉਣੀ ਚਾਹੀਦੀ, ਇਹਦੇ ਲਾਭ ਕੀ ਨੇ ਤੇ ਨੁਕਸਾਨ ਕੀ ਹੈ, ਇਹਦਾ ਧਾਰਮਿਕ ਕਾਰਨ ਕੀ ਹੈ ਤੇ ਵਿਗਿਆਨਿਕ ਕਾਰਨ ਕੀ ਹੈ। ਸਭ ਤੋਂ ਪਹਿਲਾਂ ਆਪਾਂ ਜੋ ਵਿਗਿਆਨਿਕ ਪੱਖ ਹੈ ਉਹਦੀ ਗੱਲ ਕਰਦੇ ਹਾਂ। ਵਿਗਿਆਨਿਕ ਪੱਖ ਵਿੱਚ ਕਿਹਾ ਜਾਂਦਾ ਹੈ, ਜਿਸ ਘਰ ਦੇ ਵਿੱਚ ਰੋਜ਼ ਸ਼ੁੱਧ ਘਿਓ ਦੀ ਜੋਤ ਜਗਦੀ ਹੈ, ਉਸ ਘਰ ਦਾ ਵਾਤਾਵਰਨ ਸ਼ੁੱਧ ਰਹਿੰਦਾ ਹੈ। ਇਹਦੇ ਨਾਲ ਜਿਹੜੀਆਂ ਅੱਗ ਦੇ ਆਸੇ-ਪਾਸੇ ਜੋ ਵੀ ਚੀਜ਼ਾਂ ਹੁੰਦੀਆਂ ਨੇ ਉਹ ਸੜ ਕੇ ਖਤਮ ਨਹੀਂ ਹੁੰਦੀਆਂ, ਬਲਕਿ ਛੋਟੇ-ਛੋਟੇ ਕਣ ਵਿੱਚ ਉਹ ਪੂਰੇ ਵਾਤਾਵਰਨ ਵਿੱਚ ਫੈਲ ਜਾਂਦੀਆਂ ਨੇ, ਆਪਾਂ ਨੂੰ ਨਹੀਂ ਦਿਖਦੇ। ਸਿਰਫ ਇੱਕ ਬੂੰਦ ਦੇਸੀ ਘਿਓ ਦੀ ਜਦੋਂ ਆਪਣੇ ਉਹ ਸੜਦੀ ਹੈ ਨਾ, ਤੇ ਲਗਭਗ 1.5 ਟਨ ਦੇ ਬਰਾਬਰ ਆਕਸੀਜਨ ਪੈਦਾ ਹੁੰਦੀ ਹੈ, ਜੋ ਬੜੀ ਜ਼ਿਆਦਾ ਸਾਫ਼ ਹੁੰਦੀ ਹੈ। ਇਸ ਨਾਲ ਬਲਕਿ ਫੇਫੜੇ ਵੀ ਜਿਹੜੇ ਨੇ ਉਹ ਵੀ ਮਜ਼ਬੂਤ ਹੋ ਜਾਣਗੇ। ਇਹਦੇ ਨਾਲ ਘਰ ਪੂਰਾ ਸੋਹਣਾ ਵਾਤਾਵਰਨ ਰਹਿੰਦਾ ਹੈ। ਘਰ 'ਚ ਜਿੰਨੇ ਬੈਕਟੀਰੀਆ ਹੁੰਦੇ ਨੇ, ਜਿੰਨੇ ਜੀਵਾਣੂ ਹੁੰਦੇ ਨੇ, ਬਿਮਾਰੀਆਂ ਫੈਲਾਉਂਦੇ ਨੇ, ਉਹ ਖਤਮ ਹੋ ਜਾਂਦੇ ਨੇ। ਜੇ ਆਪਾਂ ਸਰ੍ਹੋਂ ਦੇ ਤੇਲ ਦਾ ਆਪਾਂ ਜੋਤ ਜਗਾਉਂਦੇ ਹਾਂ, ਦੀਵਾ ਘਰ ਵਿੱਚ ਜਗਾਉਂਦੇ ਹਾਂ, ਉਹਦੇ ਬੁਝਣ ਦੇ ਅੱਧੇ ਘੰਟੇ ਬਾਅਦ ਵੀ ਉਹਦਾ ਪ੍ਰਭਾਵ ਬਣਿਆ ਰਹਿੰਦਾ ਹੈ। ਭਾਵ ਜਿੰਨੇ ਵੀ ਕੀਟਾਣੂ ਤੇ ਜੀਵਾਣੂ ਹੁੰਦੇ ਨੇ ਉਹ ਮਰ ਜਾਂਦੇ ਨੇ। ਹੁਣ ਗੱਲ ਕਰਦੇ ਹਾਂ ਧਾਰਮਿਕ ਪੱਖ ਦੀ। ਕਹਿੰਦੇ ਨੇ ਜਦੋਂ ਅਸੀਂ ਜੋਤ ਜਗਾਉਂਦੇ ਹਾਂ ਉਸ ਸਮੇਂ ਘਰ ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ ਹੈ, ਉੱਥੇ ਕੋਈ ਨਕਾਰਾਤਮਕ ਤਾਕਤਾਂ ਨਹੀਂ ਆਉਂਦੀਆਂ। ਵਾਹਿਗੁਰੂ ਕਹਿੰਦੇ ਮਨੁੱਖਾ ਅੰਦਰ ਤੂੰ ਨਾਮ ਦੀ ਜੋਤ ਵੀ ਜਗਾ, ਭਾਵੇਂ ਰੋਜ਼ 5 ਮਿੰਟ ਹੀ ਮੂਲ ਮੰਤਰ ਦਾ ਜਾਪ ਕਰ, ਪਰ ਜ਼ਰੂਰ ਕਰ, ਹਾਜ਼ਰੀ ਨਾਮ ਪੱਖੋਂ ਜ਼ਰੂਰ ਲਵਾ। ਜਿਸ ਦਿਨ ਵਾਹਿਗੁਰੂ ਜੀ ਅੱਗੇ ਤੇਰਾ ਅਟੁੱਟ ਵਿਸ਼ਵਾਸ ਹੋ ਗਿਆ, ਵਾਹਿਗੁਰੂ ਆਪ ਤੁਹਾਡੇ ਘਰ ਵਾਸ ਕਰਨਗੇ, ਫਿਰ ਸ਼ਹੀਦ ਸਿੰਘ ਵੀ ਪਹਿਰਾ ਲਗਾਉਣਗੇ ਤੇ ਵਾਹਿਗੁਰੂ ਬਰਕਤ ਵੀ ਪਾਉਣਗੇ। ਹਰੇਕ ਕੰਮ ਵਿੱਚ ਤੂੰ ਵਾਹਿਗੁਰੂ ਦਾ ਨਾਮ ਸ਼ਾਮਲ ਕਰ, ਫਿਰ ਵੇਖੀਂ ਤੇਰੇ ਅੰਦਰ ਦੀ ਜੋਤ ਜਗ ਕੇ ਨਾ ਤੇਰੇ ਸਾਰੇ ਕੰਮ ਹੋ ਜਾਣਗੇ। ਗੁਰਬਾਣੀ ਦੀ ਪੰਕਤੀ ਵੀ ਇਸ ਤਰ੍ਹਾਂ ਹੈ: ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੇ ਤੇਲ ਲੈ ਮਾਹੇ ਪਸਾਰੇ, ਨਾਮ ਤੇਰੇ ਕੀ ਜੋਤ ਲਗਾਏ। ਵੀ ਵਾਹਿਗੁਰੂ ਤੇਰੇ ਨਾਮ ਦਾ ਮੈਂ ਦੀਵਾ ਜਗਾਵਾਂ, ਤੇਰੇ ਨਾਮ ਦੀ ਬੱਤੀ ਹੋਵੇ, ਤੇਰੇ ਨਾਮ ਦਾ ਮੈਂ ਤੇਲ ਪਾਵਾਂ, ਤੇਰੇ ਨਾਮ ਦੀ ਜੋਤ ਜਗਾਵਾਂ। ਉਹ ਜੋਤ ਜਦੋਂ ਅੰਦਰ ਜਗ ਗਈ, ਸਾਰਾ ਕੁਝ ਮਿਲ ਜਾਣਾ। ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਤੇ ਗੁਰਬਾਣੀ ਵਿੱਚ ਇਹ ਵੀ ਪੰਕਤੀ ਆਉਂਦੀ ਹੈ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ। ਬਾਣੀ ਤੇ ਪਾਣੀ ਦਾ ਆਪਸ ਵਿੱਚ ਬੜਾ ਗੂੜ੍ਹਾ ਸੰਬੰਧ ਹੈ।
ਇਸ ਲਈ ਭਾਵੇਂ ਮੂਲ ਮੰਤਰ ਪੜ੍ਹੋ, ਜਪਜੀ ਸਾਹਿਬ ਪੜ੍ਹੋ, ਰਹਿਰਾਸ ਸਾਹਿਬ ਪੜ੍ਹੋ, ਸੁਖਮਨੀ ਸਾਹਿਬ ਪੜ੍ਹੋ, ਵਿਸ਼ਵਾਸ ਦੀ ਦੁਨੀਆ ਕਾਇਮ ਹੈ। ਹਰਿਮੰਦਰ ਸਾਹਿਬ ਜਾਂਦੇ ਹਾਂ, ਜਲ ਵਿੱਚ ਕੇਸਾਂ ਸਹਿਤ ਡੁਬਕੀ ਲਾਉਂਦੇ ਹਾਂ ਵੀ ਰੋਗ ਠੀਕ ਹੋਣ, ਉਹ ਵਿਸ਼ਵਾਸ ਤੇ ਸ਼ਰਧਾ ਹੈ ਨਾ। ਦੂਜਾ, ਉੱਥੇ ਸਾਰਾ ਦਿਨ ਜਲ ਵਿੱਚ ਬਾਣੀ ਸਮਾਉਂਦੀ ਹੈ। ਸਭ ਚੀਜ਼ਾਂ ਗੁਰੂ ਪਾਤਸ਼ਾਹ ਵਾਹਿਗੁਰੂ ਨਾਲ ਆਪਾਂ ਨੂੰ ਜੋੜਦੀਆਂ ਨੇ। ਆਪਾਂ ਕਈਆਂ ਤੋਂ ਸੁਣਿਆ ਵੀ ਫਲਾਣਾ ਜੋਤ ਜਗਾਉਣ ਨਾਲ ਠੀਕ ਹੋ ਗਿਆ, ਕਿਉਂਕਿ ਜੋਤ ਵਾਤਾਵਰਨ ਨੂੰ ਸ਼ੁੱਧ ਕਰਕੇ, ਕੀਟਾਣੂ ਬੈਕਟੀਰੀਆ ਮਾਰ ਕੇ ਫੇਫੜੇ ਤੇ ਆਪਣੇ ਸਾਫ਼ ਕਰਦੀ ਹੈ, ਉਹਨੂੰ ਮਜ਼ਬੂਤ ਕਰਦੀ ਹੈ। ਜਿਸ ਕਿਸੇ ਨੂੰ ਵੀ ਖੰਘ ਹੋਵੇ, ਪੁਰਾਣੀ ਤੋਂ ਪੁਰਾਣੀ ਠੀਕ ਨਾ ਹੋ ਰਹੀ ਹੋਵੇ, ਜਦੋਂ ਆਪਣੇ ਘਰ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੁੰਦੀ ਹੈ, ਆਪਾਂ ਜੋਤ ਜਗਾਉਂਦੇ ਹਾਂ। ਉਹ ਜੋਤ ਨੂੰ ਸਮਾਪਤੀ ਤੋਂ ਬਾਅਦ ਬੁਝਣ ਨਾ ਦਿਓ, ਉਹਨੂੰ ਜਗਦੀ ਰਹਿਣ ਦਿਓ। ਉਸ ਉੱਪਰ ਜਦੋਂ ਲਾਲ ਰੰਗ ਦਾ ਜਾਂ ਭੂਰੇ ਰੰਗ ਦਾ ਜਾਲ ਜਿਹਾ ਬਣ ਜਾਵੇ, ਉਸ ਨੂੰ ਫਿਰ ਉਹ ਜਾਲ ਜਿਹਾ ਉੱਪਰ ਲਾਹ ਕੇ ਇੱਕ ਡੱਬੀ ਵਿੱਚ ਪਾ ਦਿਓ। ਉਸ ਨੂੰ ਸਵੇਰੇ ਸ਼ਾਮ ਦੁੱਧ ਜਾਂ ਕੋਸੇ ਪਾਣੀ ਨਾਲ ਖਾਓ। ਇੱਕ ਹਫ਼ਤੇ ਵਿੱਚ ਪੁਰਾਣੀ ਤੋਂ ਪੁਰਾਣੀ ਖੰਘ ਦਾ ਆਰਾਮ ਆ ਜਾਵੇਗਾ। ਇਸ ਲਈ ਸਾਧ ਸੰਗਤ ਜੀ, ਰੋਜ਼ ਪਾਠ ਕਰਿਆ ਕਰੋ, ਭਾਵੇਂ 5 ਮਿੰਟ ਹੀ ਕਰੋ, 5 ਮਿੰਟ ਮੂਲ ਮੰਤਰ ਦਾ ਜਾਪ ਕਰੋ, ਪਰ ਰੋਜ਼ ਆਪਣੀ ਹਾਜ਼ਰੀ ਲਗਵਾਓ, ਆਪਣੀ ਵਾਹਿਗੁਰੂ ਜੀ ਦੇ ਮੂਹਰੇ ਹਾਜ਼ਰੀ ਲਗਵਾਓ, ਰੋਜ਼ ਪਾਠ ਕਰੋ, ਰੋਜ਼ ਉਸ ਪਰਮਾਤਮਾ ਨੂੰ ਚੇਤੇ ਕਰੋ, ਰੋਜ਼ ਉਸ ਪਰਮਾਤਮਾ ਦਾ ਸ਼ੁਕਰੀਆ ਕਰੋ ਕਿ ਹੇ ਪਰਮਾਤਮਾ, ਤੁਹਾਡਾ ਧੰਨਵਾਦ ਹੈ ਕਿ ਤੁਸੀਂ ਮੈਨੂੰ ਨਵਾਂ ਮੌਕਾ ਦਿੱਤਾ ਹੈ, ਤੁਸੀਂ ਆਪਣੇ ਨਾਮ ਜਪਣ ਦਾ ਮੈਨੂੰ ਮੌਕਾ ਦਿੱਤਾ ਹੈ, ਤੁਹਾਡਾ ਧੰਨਵਾਦ ਹੈ। ਉਸ ਪਰਮਾਤਮਾ ਦਾ ਹਮੇਸ਼ਾ ਧੰਨਵਾਦ ਕਰਦੇ ਰਹੋ ਜਿਸ ਨੇ ਤੁਹਾਨੂੰ ਸਾਹ ਦਿੱਤੇ ਨੇ, ਜਿਸ ਨੇ ਤੁਹਾਨੂੰ ਬਾਹਾਂ ਦਿੱਤੀਆਂ ਨੇ, ਜਿਸ ਨੇ ਤੁਹਾਨੂੰ ਲੱਤਾਂ ਦਿੱਤੀਆਂ ਨੇ, ਜਿਸ ਨੇ ਤੁਹਾਨੂੰ ਬੋਲਣ ਲਈ ਜ਼ੁਬਾਨ ਦਿੱਤੀ ਹੈ, ਜਿਸ ਨੇ ਤੁਹਾਨੂੰ ਦੇਖਣ ਲਈ ਅੱਖਾਂ ਦਿੱਤੀਆਂ ਨੇ। ਉਸ ਪਰਮਾਤਮਾ ਦਾ ਸ਼ੁਕਰੀਆ ਕਰਦੇ ਰਿਹਾ ਕਰੋ, ਉਸ ਪਰਮਾਤਮਾ ਦਾ ਧੰਨਵਾਦ ਕਰਦੇ ਰਿਹਾ ਕਰੋ, ਰੋਜ਼ ਪਾਠ ਕਰਿਆ ਕਰੋ। ਉਸ ਪਰਮਾਤਮਾ ਨੂੰ ਕਦੇ ਨਾ ਭੁੱਲਿਓ, ਉਸ ਪਰਮਾਤਮਾ ਨੂੰ ਕਦੇ ਵਿਸਾਰਿਓ ਨਾ, ਕਿਉਂਕਿ ਜਿਸ ਬੰਦੇ ਨੇ ਉਸ ਪਰਮਾਤਮਾ ਨੂੰ ਵਿਸਾਰ ਲਿਆ ਨਾ, ਉਸ ਦਾ ਜੀਵਨ ਫਿਰ ਇੱਕ ਤਰ੍ਹਾਂ ਦਾ ਵਿਅਰਥ ਹੀ ਜਾ ਰਿਹਾ। ਇਸ ਲਈ ਸਾਧ ਸੰਗਤ ਜੀ, ਉਸ ਪਰਮਾਤਮਾ ਨਾਲ ਜੁੜੋ ਜਿਸ ਨੇ ਤੁਹਾਨੂੰ ਜਨਮ ਦਿੱਤਾ, ਜਿਸ ਨੇ ਤੁਹਾਨੂੰ ਇਸ ਧਰਤੀ ਤੇ ਭੇਜਿਆ। ਉਸ ਪਰਮਾਤਮਾ ਦਾ ਨਾਮ ਜਪਿਆ ਕਰੋ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।